ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਉਮੀਦ ਆ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦੀ ਵੀਡੀਓ 'ਚ ਗੱਲਬਾਤ ਕਰਦੇ ਹਾਂ ਜੀ ਬਾਸਮਤੀਆਂ ਦੇ ਰੇਟਾਂ ਬਾਰੇ। ਵੈਸੇ ਬਾਸਮਤੀਆਂ ਦੇ ਰੇਟਾਂ ਦੇ ਵਿੱਚ ਜਿਹੜੀ ਖਬਰ ਆ ਜਿਹੜੀ ਉਹ ਬਹੁਤ ਹੀ ਮਾੜੀ ਹੈ, ਕਿਉਂਕਿ ਰੇਟ ਜਿਹੜੇ ਥੱਲੇ ਨੂੰ ਆ ਰਹੇ ਨੇ, ਉੱਪਰ ਨੂੰ ਜਾਣ ਦੀ ਬਜਾਏ ਜਿਹੜੇ ਰੇਟ ਥੱਲੇ ਨੂੰ ਆ ਰਹੇ ਨੇ। ਪਹਿਲਾਂ ਉਮੀਦ ਸੀ ਕਿ ਰੇਟ ਸੀਜ਼ਨ ਤੋਂ ਬਾਅਦ ਜਿਹੜੇ ਉੱਪਰ ਜਾਣ ਦੀ ਉਮੀਦ ਸੀ ਵੀ ਰੇਟ ਉੱਚੇ ਹੋਣਗੇ, ਪਰ ਉਹ ਬਿਲਕੁਲ ਉਲਟ ਹੋ ਰਿਹਾ ਹੈ, ਰੇਟ ਨੀ ਥੱਲੇ ਵੱਲ ਨੂੰ ਆ ਰਹੇ ਨੇ। ਅਤੇ ਕਿਹੜੀਆਂ ਮੰਡੀਆਂ 'ਚ ਕੀ ਕੀ ਰੇਟ ਰਹੇ ਨੇ, ਆਪਾਂ ਤੁਹਾਡੇ ਨਾਲ ਰੇਟ ਸਾਂਝੇ ਕਰਦੇ ਹਾਂ ਜੀ। ਅਤੇ ਤੁਸੀਂ ਵੀ ਆਪਣੇ ਏਰੀਏ 'ਚ ਕੀ ਰੇਟ ਰਿਹਾ ਮੰਡੀ 'ਚ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਵੀਡੀਓ ਸ਼ੁਰੂ ਕਰਦੇ ਹਾਂ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ ਵੀਡੀਓ ਵੇਖ ਰਹੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ ਜ਼ਰੂਰ ਦੱਬ ਲਿਓ ਤਾਂ ਕਿ ਤੁਹਾਡੇ ਤੱਕ ਵੀਡੀਓ ਜਿਹੜੀ ਪਹੁੰਚਦੀ ਰਹੇ। ਅਤੇ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਹਾਂ ਜੀ ਖੰਨਾ ਮੰਡੀ 'ਚ। ਖੰਨਾ ਮੰਡੀ 'ਚ ਜਿਹੜੀ ਗਿਆਰਾਂ ਇੱਕੀ ਦਾ ਰੇਟ ਰਿਹਾ ਬਿਆਲੀ ਸੌ ਪੰਜਾਹ ਰੁਪਏ। ਅਤੇ ਅੱਗੇ ਬਠਿੰਡਾ 'ਚ, ਬਠਿੰਡਾ ਮੰਡੀ ਦੇ ਵਿੱਚ ਜਿਹੜਾ ਅਠਾਰਾਂ ਪਚਾਸੀ ਦਾ ਰੇਟ ਰਿਹਾ ਜੀ ਤੇਤੀ ਸੌ ਸੱਤਰ ਰੁਪਏ। ਅਤੇ ਅੱਗੇ ਗੱਲ ਕਰਦੇ ਹਾਂ ਜੀ ਜਗਰਾਉਂ ਮੰਡੀ ਦੀ। ਜਗਰਾਉਂ ਮੰਡੀ 'ਚ ਚੌਦਾਂ ਜ਼ੀਰੋ ਇੱਕ ਜਿਹੜਾ ਵਿਕਿਆ ਜੀ ਤਿੰਨ ਹਜ਼ਾਰ ਰੁਪਏ ਅਤੇ ਅਠਾਰਾਂ ਸੰਤਾਲੀ ਦਾ ਰੇਟ ਰਿਹਾ ਜੀ ਸਤਾਈ ਸੌ ਰੁਪਏ, ਜਿਹੜਾ ਬਹੁਤ ਹੀ ਥੱਲੇ ਰੇਟ ਜਿਹੜਾ ਜਾ ਚੁੱਕਿਆ ਜੀ ਚੌਦਾਂ ਜ਼ੀਰੋ ਇੱਕ ਦਾ। ਅਤੇ ਅੱਗੇ ਗੱਲ ਕਰਦੇ ਹਾਂ ਜੀ ਆਪਾਂ ਫਰੀਦਕੋਟ ਮੰਡੀ ਦੀ। ਫਰੀਦਕੋਟ ਮੰਡੀ 'ਚ ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਜੀ ਪੈਂਤੀ ਸੌ ਪੈਂਹਠ ਰੁਪਏ। ਅੱਗੇ ਮੋਗਾ ਮੰਡੀ ਦੀ ਗੱਲ ਕਰੀਏ, ਮੋਗਾ ਮੰਡੀ 'ਚ ਚੌਦਾਂ ਜ਼ੀਰੋ ਇੱਕ ਲੱਗਿਆ ਜੀ ਇਕੱਤੀ ਸੌ ਰੁਪਏ। ਅਤੇ ਰੇਟ ਜਿਹੜਾ ਬਾਸਮਤੀ ਚੌਦਾਂ ਜ਼ੀਰੋ ਇੱਕ ਜਿਹੜਾ ਮੁਸਲ ਦਾ ਰੇਟ ਜਿਹੜਾ ਦਿਨੋਂ ਦਿਨ ਥੱਲੇ ਡਿੱਗ ਰਿਹਾ। ਪਹਿਲਾਂ ਪੈਂਤੀ ਛੱਤੀ ਸੌ ਰੁਪਏ ਤੱਕ ਜਿਹੜਾ ਰੇਟ ਚੱਲ ਰਿਹਾ ਸੀ। ਅਤੇ ਮੋਗੇ ਦੇ ਰੇ ਮੰਡੀ ਜਿਹੜਾ ਚੌਦਾਂ ਜ਼ੀਰੋ ਇੱਕ ਲੱਗਿਆ ਜੀ ਇਕੱਤੀ ਸੌ ਰੁਪਏ। ਅੱਗੇ ਮੂਨਕ ਮੰਡੀ ਦੀ ਗੱਲ ਕਰੀਏ, ਮੂਨਕ ਮੰਡੀ 'ਚ ਜਿਹੜਾ ਲੱਗਿਆ ਜੀ ਚੌਦਾਂ ਜ਼ੀਰੋ ਇੱਕ ਤੇਤੀ ਸੌ ਪਚਵੰਜਾ ਰੁਪਏ। ਅਤੇ ਅੱਗੇ ਗੱਲ ਕਰਦੇ ਹਾਂ ਜੀ ਆਪਾਂ ਸ੍ਰੀ ਮੁਕਤਸਰ ਸਾਹਿਬ ਮੰਡੀ ਦੀ। ਅਤੇ ਸ੍ਰੀ ਮੁਕਤਸਰ ਸਾਹਿਬ ਮੰਡੀ 'ਚ ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਜੀ ਚੌਂਤੀ ਸੌ ਸੱਤਰ ਰੁਪਏ। ਅਤੇ ਇਸ ਵਾਰ ਜਿਹੜੇ ਬਾਸਮਤੀਆਂ ਦੇ ਰੇਟ ਤਾਂ ਵੈਸੇ ਪਹਿਲਾਂ ਵੀ ਮੰਦੇ ਸੀ, ਪਰ ਹੁਣ ਜ਼ਿਆਦਾ ਮੰਦੇ ਜਿਹੜੇ ਚੱਲ ਰਹੇ ਨੇ। ਅੱਗੇ ਗੱਲ ਕਰਦੇ ਹਾਂ ਜੀ ਗਿੱਦੜਬਾਹਾ ਮੰਡੀ ਦੀ। ਗਿੱਦੜਬਾਹਾ ਮੰਡੀ 'ਚ ਜਿਹੜਾ ਚੌਦਾਂ ਜ਼ੀਰੋ ਇੱਕ ਵਿਕੀ ਆ ਬੱਤੀ ਸੌ ਰੁਪਏ ਅਤੇ ਸਤਾਰਾਂ ਅਠਾਰਾਂ ਦਾ ਜਿਹੜਾ ਰੇਟ ਰਿਹਾ ਚੌਂਤੀ ਸੌ ਪੰਜਾਹ ਰੁਪਏ। ਅੱਗੇ ਗੱਲ ਕਰਦੇ ਹਾਂ ਜੀ ਨਵਾਂ ਸ਼ਹਿਰ। ਨਵਾਂ ਸ਼ਹਿਰ 'ਚ ਪੰਦਰਾਂ ਜ਼ੀਰੋ ਨੌ ਅਤੇ ਅਠਾਰਾਂ ਸੰਤਾਲੀ ਇਹਨਾਂ ਦਾ ਰੇਟ ਲੱਗਿਆ ਜੀ ਸਤਾਈ ਸੌ ਤੋਂ ਲੈ ਕੇ ਤਿੰਨ ਹਜ਼ਾਰ ਰੁਪਏ ਤੱਕ, ਜਿਹੜਾ ਟੋਪ ਦਾ ਰੇਟ ਹੀ ਲੱਗਿਆ, ਕਿਉਂਕਿ ਬਹੁਤ ਜ਼ਿਆਦਾ ਮੰਦੀ ਆ ਚੁੱਕੀ ਹੈ ਇਹਦੇ 'ਚ। ਅੱਗੇ ਅਠਾਰਾਂ ਪਚਾਸੀ ਅਤੇ ਸਤਾਰਾਂ ਅਠਾਰਾਂ ਦਾ ਰੇਟ ਜਿਹੜਾ ਲੱਗਿਆ ਜੀ ਚੌਂਤੀ ਸੌ ਤੋਂ ਲੈ ਕੇ ਸੈਂਤੀ ਸੌ ਰੁਪਏ ਤੱਕ। ਅਤੇ ਨਵਾਂ ਸ਼ਹਿਰ ਦੇ ਵਿੱਚ ਗਿਆਰਾਂ ਇੱਕੀ ਦਾ ਰੇਟ ਲੱਗਿਆ ਜੀ ਬਿਆਲੀ ਸੌ ਪੰਜਾਹ ਰੁਪਏ ਤੱਕ। ਅੱਗੇ ਫਿਰੋਜ਼ਪੁਰ ਮੰਡੀ 'ਚ, ਫਿਰੋਜ਼ਪੁਰ ਮੰਡੀ 'ਚ ਚੌਦਾਂ ਜ਼ੀਰੋ ਇੱਕ ਲੱਗਿਆ ਜੀ ਬੱਤੀ ਸੌ ਪੰਜਾਹ ਰੁਪਏ।
ਅੱਗੇ ਗੱਲ ਕਰਦੇ ਹਾਂ ਜੀ ਸੰਗਰੂਰ ਮੰਡੀ ਦੀ। ਸੰਗਰੂਰ ਮੰਡੀ 'ਚ ਗਿਆਰਾਂ ਇੱਕੀ ਦਾ ਰੇਟ ਲੱਗਿਆ ਜੀ ਚੌਂਤੀ ਸੌ ਤੋਂ ਲੈ ਕੇ ਉਨਤਾਲੀ ਸੌ ਰੁਪਏ। ਅੱਗੇ ਸਤਾਰਾਂ ਅਠਾਰਾਂ ਦਾ ਰੇਟ ਲੱਗਿਆ ਜੀ ਬੱਤੀ ਸੌ ਤੋਂ ਲੈ ਕੇ ਪੈਂਤੀ ਸੌ ਪੰਦਰਾਂ ਰੁਪਏ। ਅੱਗੇ ਅਠਾਰਾਂ ਪਚਾਸੀ ਦਾ ਰੇਟ ਲੱਗਿਆ ਜੀ ਤੇਤੀ ਸੌ ਤੋਂ ਲੈ ਕੇ ਤੇ ਛੱਤੀ ਸੌ ਸੱਤਰ ਰੁਪਏ। ਅੱਗੇ ਚੌਦਾਂ ਜ਼ੀਰੋ ਇੱਕ ਵਿਕੀ ਹੈ ਜੀ ਤੇਤੀ ਸੌ ਪੱਚੀ ਰੁਪਏ ਅਤੇ ਪੰਦਰਾਂ ਜ਼ੀਰੋ ਨੌ ਵਿਕੀ ਹੈ ਜੀ ਬੱਤੀ ਸੌ ਸੱਤਰ ਰੁਪਏ ਅਤੇ ਅਠਾਰਾਂ ਸੰਤਾਲੀ ਦਾ ਰੇਟ ਲੱਗਿਆ ਜੀ ਅਠਾਈ ਸੌ ਸੱਤਰ ਰੁਪਏ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਧੰਨਵਾਦ ਜੀ।